ਰਣਜੀਤ ਖੀਰਾ ਜੀ, ਮਨਮੋਹਨ ਚਾਵਲਾ ਜੀ, ਵਿੱਕੀ ਕੋਟਕਪੂਰਾ।
ਕੋਟ ਕੋਟਕਪੂਰਾ ਦੀ ਪੁਰਾਣੀ ਦਾਣਾ ਮੰਡੀ ਦੇ ਵਿੱਚ ਜੋ ਕੋਲਕਾਤਾ ਦੇ ਵਿੱਚ ਇੱਕ ਡਾਕਟਰ ਲੜਕੀ ਨਾਲ ਬੇ ਦਰਦਨਾਕ ਹਾਦਸਾ ਹੋਇਆ, ਦਰਦਨਾਕ ਮੌਤ ਦਿੱਤੀ ਗਈ ਹੈ, ਉਸ ਦੇ ਸਬੰਧ ਵਿੱਚ ਕੋਟਕਪੂਰਾ ਦੀ ਪੁਰਾਣੀ ਦਾਣਾ ਮੰਡੀ ਦੇ ਵਿੱਚ ਕੈਂਡਲ ਮਾਰਚ ਕੱਢਿਆ ਜਾ ਰਿਹਾ ਹੈ ਤਾਂ ਕਿ ਉਸ ਲੜਕੀ ਦੇ ਪਰਿਵਾਰ ਨੂੰ ਇਨਸਾਫ ਮਿਲ ਸਕੇ। ਮੈਂ ਰਮੇਸ਼ ਗਾਬਾ, ਇੰਡੀਅਨ ਟੀਵੀ ਨਿਊਜ਼, ਕੋਟਕਪੂਰਾ, ਪੰਜਾਬ।
ਦੋਵੇਂ ਦੋਵੇਂ ਹੱਥਾਂ ਨਾਲ ਚੱਕਣਾ, ਇੱਕ ਹੱਥ ਨਾਲ ਨਹੀਂ, ਪਿੱਛੇ ਜਾਊਗਾ।
ਕੋਟਕਪੂਰਾ ਦੀ ਪੁਰਾਣੀ ਦਾਣਾ ਮੰਡੀ ਦੇ ਵਿੱਚ ਡਾਕਟਰ ਮਮਤਾ ਦੇਵਨਾਥ, ਜਿਸ ਦੀ ਕੋਲਕਾਤਾ ਦੇ ਵਿੱਚ ਬਹੁਤ ਹੀ ਦਰਦਨਾਕ ਜਿਹੜੀ ਮੌਤ ਹੋਈ ਹੈ, ਕੁਛ ਵਹਿ- ਵਹਿਸ਼ੀ ਦਰਿੰਦਿਆਂ ਨੇ ਉਹਨਾਂ ਦੇ ਉੱਪਰ ਬਲਾਤਕਾਰ ਕੀਤਾ ਅਤੇ ਉਸ ਨੂੰ ਕਾਫੀ ਚੋਟਾਂ ਪਹੁੰਚੀਆਂ, ਜਿਸ ਨਾਲ ਉਹਨਾਂ ਦੀ ਮੌਤ ਹੋ ਗਈ। ਤੁਸੀਂ ਦੇਖ ਸਕਦੇ ਹੋ, ਭਾਰੀ ਇਕੱਠ ਦੇ ਨਾਲ ਕੋਟਕਪੂਰਾ ਦੀ ਦਾਣਾ ਮੰਡੀ ਦੇ ਵਿੱਚ ਕੈਂਡਲ ਮਾਰਚ ਕੱਢਣ ਦੀ ਤਿਆਰੀ ਹੋ ਚੁੱਕੀ ਹੈ। ਮੋਮਿਤਾ ਮੋਮਿਤਾ ਦੇਵਨਾਥ, ਮੋਮਿਤਾ ਦੇਵਨਾਥ।
ਦੀਆਂ ਸੰਸਥਾਵਾਂ ਲਾ ਲਓ ਫਿਰ ਲਾਣਾ ਪਹਿਲੇ। ਹਾਂਜੀ, ਅੱਜ ਜਿਹੜਾ ਇਹ ਜਿਹੜਾ ਕੈਂਡਲ ਮਾਰਚ ਕੱਢਿਆ ਜਾ ਰਿਹਾ ਹੈ, ਕੀ ਸਰ ਸਾਰਾ ਮਾਮਲਾ ਤੇ ਕੀ?
ਲੋਕਾਂ ਦੀ ਜਾਨ ਮਾਲ ਦੀ ਰੱਖਿਆ ਕਰਨ ਵਾਲੇ ਉਹ ਡਾਕਟਰ ਜਿਹੜੇ ਹਮੇਸ਼ਾ ਚੌਵੀ ਘੰਟੇ ਸਾਡੀਆਂ ਸੇਵਾਵਾਂ, ਸਿਹਤ ਸੇਵਾਵਾਂ ਨੂੰ ਧਿਆਨ 'ਚ ਰੱਖਦੇ ਸਾਡੀ ਸੇਵਾ ਕਰਦੇ ਆ, ਜਦੋਂ ਉਹਨਾਂ ਨਾਲ ਇਦਾਂ ਦਾ ਦੁਰਕਰਮ ਹੋ ਜਾਂਦਾ ਤਾਂ ਸਾਡਾ ਰੋਸ ਸੁਭਾਵਿਕ ਬਣਦਾ ਹੀ ਹੈ। ਸਾਡੀ ਇੱਕ ਬੱਚੀ, ਸਾਡੀ ਭੈਣ, ਜਿਹੜੀ ਇੱਕ ਚੌਵੀ ਘੰਟੇ ਸੇਵਾਵਾਂ ਆਪਦੀ ਦੇ ਰਹੀ ਸੀ, ਇੱਕ ਨਰਸਿੰਗ ਜਿਹੜੀ ਡਾਕਟਰ ਦੀ ਆਪਦੀ ਪ੍ਰੈਕਟਿਸ ਕਰ ਰਹੀ ਸੀ ਕਲਕੱਤਾ ਦੇ ਵਿੱਚ, ਜਿੱਥੇ ਉਹਦੇ ਨਾਲ ਉਹਦਾ ਕਤਲ ਹੋਇਆ, ਨਾਲ ਵਹਿਸ਼ੀਆਨਾ ਉਹਦੇ ਨਾਲ ਬਲਾਤਕਾਰ ਹੋਇਆ ਇੱਕ, ਉਹਦੇ ਅ, ਰੋਸ ਦੇ ਵਿੱਚ ਅੱਜ ਸ਼ਹਿਰ ਦੇ ਸਾਰੇ ਹੀ ਨੌਜਵਾਨ ਵੀਰਾਂ ਨੇ, ਕਿਉਂਕਿ ਨੌਜਵਾਨ ਸਾਡੇ ਦੇਸ਼ ਦੀ ਰੀੜ੍ਹ ਦੀ ਹੱਡੀ ਹੈ, ਇਹਨਾਂ ਨੇ ਉਪਰਾਲਾ ਕੀਤਾ ਵੀ ਅਸੀਂ ਸਾਨੂੰ ਇਸ ਗੱਲ ਦਾ ਰੋਸ ਹੈ ਵੀ ਸਾਡੀਆਂ ਬੱਚਿਆਂ ਨਾਲ ਇਦਾਂ ਹੋ ਰਿਹਾ, ਕਿਉਂਕਿ ਜਿਹੜੀ ਅੱਗ ਅੱਜ ਕਿਸੇ ਦੇ ਘਰੇ ਲੱਗੀ ਹੈ, ਕੱਲ੍ਹ ਉਹ ਸਾਡੇ ਘਰੇ ਵੀ ਲੱਗ ਸਕਦੀ ਹੈ। ਸੋ ਅੱਜ ਸ਼ਹਿਰ ਦੀਆਂ ਸਾਰੀਆਂ ਸੰਸਥਾਵਾਂ, ਮਾਂ ਜੈ ਮਾਂ ਚਿੰਤਪੁਰਨੀ ਕਲੱਬ ਬਾਲਾ ਜੀ, ਯੁਵਾ ਮੋਰਚਾ, ਪੰਜਾਬ ਬਲੱਡ ਗਰੁੱਪ, ਕਿਸਾਨ ਯੂਨੀਅਨ, ਸਾਡੀਆਂ ਸਾਡੇ ਵੀਰ ਜਿਹੜੇ ਅੱਜ ਛੋਟੇ ਜਿਹੇ ਸੱਦੇ ਦੇ ਇੱਥੇ ਪਹੁੰਚੇ ਆ, ਸਾਡੀਆਂ ਲੇਡੀਜ਼, ਸਾਡੀਆਂ ਭੈਣਾਂ ਬਹੁਤ ਵੱਡੀ ਗਿਣਤੀ ਦੇ ਵਿੱਚ ਇੱਥੇ ਪਹੁੰਚਣ ਵਾਲੀਆਂ ਨੇ, ਜਿਨ੍ਹਾਂ ਨੇ ਇਸ ਗੱਲ ਦਾ ਰੋਸ ਮਨਾਇਆ ਵੀ ਇਹ ਜਿਹੜੀ ਅੱਗ ਹੈ ਅੱਜ ਕਲਕੱਤੇ ਵਰਗੇ ਉਹਨਾਂ ਸ਼ੇ- ਸਟੇ- ਸਟੇਟਾਂ ਦੇ ਵਿੱਚ ਲੱਗੀ ਹੈ, ਕੱਲ੍ਹ ਨੂੰ ਸਾਡੇ ਪੰਜਾਬ 'ਚ ਵੀ ਆ ਸਕਦੀ ਹੈ। ਸੋ ਸਰਕਾਰ ਨੂੰ ਬੇਨਤੀ ਕਰ ਰਹੇ ਆ ਇੱਕ ਸ਼ਾਂਤਮਈ ਕੈਂਡਲ ਮਾਰਚ ਦੇ ਨਾਲ, ਜਿੱਥੇ ਉਸ ਬੱਚੇ ਦੀ ਆਤਮਾ ਨੂੰ ਸ਼ਾਂਤੀ ਦੇਣ ਦੇ ਲਈ, ਔਰ ਦੂਸਰਾ ਸਰਕਾਰ ਨੂੰ ਚੇਤਾਵਨੀ ਵੀ ਦੇਵਾਂਗੇ ਵੀ ਜੇਕਰ ਇਦਾਂ ਦੇ ਹਾਲਾਤ ਰਹੇ ਤਾਂ ਅਸੀਂ ਵੱਡੇ ਸਟੈਪ ਚੱਕਣ ਲਈ ਤਿਆਰ ਰਵਾਂਗੇ, ਕਿਉਂਕਿ ਅਸੀਂ ਆਪਣੇ ਬੱਚਿਆਂ ਦੀ ਆਪਣੀ ਉਹਨਾਂ ਦੀ ਜਾਨ ਮਾਲ ਦੀ ਰਾਖੀ ਸਾਡੀ ਡਿਊਟੀ ਬਣਦੀ ਹੈ। ਸਰਕਾਰਾਂ ਇਦਾਂ ਦੇ ਦੋਸ਼ੀਆਂ ਨੂੰ ਸਖਤ ਸਜ਼ਾਵਾਂ ਦੇਣ, ਜਿਹਦੇ ਨਾਲ ਕੋਈ ਵੀ ਇਦਾਂ ਦਾ ਕੋਈ ਕਰਮ ਕਰਨ ਤੋਂ ਪਹਿਲਾਂ ਦਸ ਵਾਰ ਸੋਚੇ ਵੀ ਮੈਂ ਇਦਾਂ ਦਾ ਕਰਮ ਨਹੀਂ ਕਰਨਾ ਜਿਹਦੇ ਨਾਲ ਮੈਨੂੰ ਏਡੀ ਵੱਡੀ ਸਜ਼ਾ ਮਿਲੇ, ਚਾਹੇ ਉਹ ਸ਼ੂਟ ਐਂਡ ਸਾਈਟ ਦੀ ਗੋਲੀ ਮਾਰਨ ਦੇ ਆਰਡਰ ਹੋਣ, ਚਾਹੇ ਫਾਂਸੀ ਦੀ ਸਜ਼ਾ ਹੋਵੇ। ਅਸੀਂ ਸਰਕਾਰ ਤੋਂ ਇਹ ਡਿਮਾਂਡ ਕਰਦੇ ਹਾਂ, ਮੰਗ ਕਰਦੇ ਹਾਂ ਵੀ ਇਹਨਾਂ ਬਲਾਤਕਾਰੀ ਲੋਕਾਂ ਨੂੰ ਇਦਾਂ ਦੀਆਂ ਸਜ਼ਾ ਹੋਣੀਆਂ ਚਾਹੀਦੀਆਂ ਨੇ।
ਹਾਂਜੀ ਰਣਦੇਵ ਜੀ।
ਹਾਂਜੀ, ਅੱਜ ਸਾਰੇ ਸ਼ਹਿਰ ਨਿਵਾਸੀਆਂ ਨੇ, ਸਮਾਜ ਸੇਵੀ ਪ੍ਰਵਿਰਤੀ ਦੇ ਬੰਦਿਆਂ ਨੇ, ਛੋਟਿਆਂ ਵੱਡਿਆਂ ਨੇ, ਡਾਕਟਰ ਸਾਹਿਬਾਨਾਂ ਨੇ, ਜਿਹੜੇ ਕਿ ਇਹੋ ਜਿਹੀ ਸੋਚ ਰੱਖਦੇ ਆ ਕਿ ਇਹੋ ਜਿਹੀ ਘਿਨਾਉਣੀ ਹਰਕਤ ਜੋ ਹੋਈ ਹੈ ਉਹ ਅਤੀ ਨਿੰਦਣਯੋਗ ਹੈ ਔਰ ਫਾਂਸੀ ਤੋਂ ਘੱਟ ਉਹਦਾ ਕੋਈ ਹੱਲ ਨਹੀਂ ਹੋਣਾ ਚਾਹੀਦਾ। ਐ ਖੁਦਾ ਬੰਦੇ ਤੇਰੇ ਕੀ ਕਰ ਰਹੇ, ਐ ਖੁਦਾ ਬੰਦੇ ਤੇਰੇ ਕੀ ਕਰ ਰਹੇ, ਜਗ੍ਹਾ ਜਗ੍ਹਾ ਇਹ ਘਾਣ ਇਸ ਤਰ੍ਹਾਂ ਕਰ ਰਹੇ। ਇਸ ਕਰਕੇ ਇਹ ਮੂੰਹ ਚੋਂ ਸਾਡੇ ਸ਼ਬਦ ਨਹੀਂ ਨਿਕਲੇ, ਇੱਕ ਬੇਟੀ ਨਾਲ, ਭੈਣ ਨਾਲ ਇਸ ਤਰ੍ਹਾਂ ਦਾ ਘਿਨਾਉਣਾ ਹਰਕਤ ਹੋਈ ਔਰ ਉਹ ਵੀ ਹਿੰਦੁਸਤਾਨ ਦੇ ਵਿੱਚ, ਸ਼ਾਂਤੀਪ੍ਰਿਯ ਦੇਸ਼ ਦੇ ਵਿੱਚ। ਤਾਂ ਸਾਰੇ ਭਰਾਵਾਂ ਦੀ ਇਹ ਮਿਲ ਕੇ ਹੀ ਇੱਕ ਮੰਗ ਹੈ ਕਿ ਉਹਨੂੰ ਫਾਂਸੀ ਦਿੱਤੀ ਜਾਵੇ, ਜਿੱਥੋਂ ਦਾ ਮਰਜ਼ੀ ਹੋਵੇ ਸ਼ਖਸ, ਜਿਹੋ ਜਿਹਾ ਮਰਜ਼ੀ ਹੋਵੇ। ਸਾਰੇ ਮਿਲ ਕੇ ਇਕਸੁਰ ਹੋ ਕੇ ਹੀ ਕਵਾਂਗੇ ਕਿ ਇਹੋ ਜਿਹੇ ਬਲਾਤਕਾਰੀਆਂ ਨੂੰ ਫਾਂਸੀ ਦਿਓ, ਫਾਂਸੀ ਦਿਓ, ਬਲਾਤਕਾਰੀਆਂ ਨੂੰ ਫਾਂਸੀ ਦਿਓ, ਬਲਾਤਕਾਰੀਆਂ ਨੂੰ ਫਾਂਸੀ ਦਿਓ।
ਬਲਾਤਕਾਰੀਆਂ ਨੂੰ
ਕੋਟਕਪੂਰਾ ਵਿਕਾਸ ਮੰਚ, ਸ਼੍ਰੀ ਸ਼ਾਮ ਯੁਵਾ ਵੈਲਫੇਅਰ ਸੁਸਾਇਟੀ, ਸ਼੍ਰੀ ਸ਼ਾਮ ਮੰਦਰ ਪ੍ਰਬੰਧਕ ਕਮੇਟੀ।
ਤੁਸੀਂ ਦੇਖ ਰਹੇ ਹੋ ਕਿ ਕੋਟਕਪੂਰਾ ਦੇ ਗੁਰਦੁਆਰਾ ਬਾਜ਼ਾਰ ਦੇ ਵਿੱਚ ਕੈਂਡਲ ਮਾਰਚ ਕੱਢਿਆ ਜਾ ਰਿਹਾ ਹੈ, ਜੋ ਕੋਲਕਾਤਾ ਦੇ ਵਿੱਚ ਡਾਕਟਰ ਮੌਮਿਤਾ ਦੇਵਨਾਥ ਦੇ ਨਾਲ ਦਰਿੰਦਗੀ ਕੀਤੀ ਗਈ, ਉਸ ਦੇ ਸਬੰਧ ਵਿੱਚ ਬਾਜ਼ਾਰ ਦੇ ਵਿੱਚ ਜੋ ਹੈ ਕੈਂਡਲ ਮਾਰਚ ਕੱਢਿਆ ਜਾ ਰਿਹਾ ਹੈ। ਮੰਗ ਕਰ ਰਹੇ ਹਨ ਕਿ ਦੋਸ਼ੀ ਨੂੰ ਸਖਤ ਤੋਂ ਸਖਤ ਜਿਹੜੀ ਹੈ ਸਜ਼ਾ ਦਿੱਤੀ ਜਾਵੇ। ਤੁਸੀਂ ਦੇਖਿਆ ਕਿ ਡਾਕਟਰ ਮਮਤਾ ਦੇਵਨਾਥ ਜੋ ਕਲਕੱਤਾ ਦੇ ਵਿੱਚ ਦੇਸ਼ ਬੱਚਿਆਂ ਵੱਲੋਂ ਬਲਾਤਕਾਰ ਕਰਕੇ ਉਸ ਦਾ ਕਤਲ ਕੀਤਾ ਗਿਆ, ਉਸ ਦੇ ਸਬੰਧ ਵਿੱਚ ਕੋਟਕਪੂਰਾ ਦੀ ਦਾਣਾ ਮੰਡੀ, ਪੁਰਾਣੀ ਦਾਣਾ ਮੰਡੀ ਦੇ ਵਿੱਚ ਹਨੂੰਮਾਨ ਮੰਦਿਰ ਦੇ ਕੋਲੋਂ ਕੈਂਡਲ ਮਾਰਚ ਕੱਢਿਆ ਜਾ ਰਿਹਾ ਹੈ। ਬਹੁਤ ਹੀ ਭਾਰੀ ਇਕੱਠ ਦੇ ਨਾਲ ਕੈਂਡਲ ਮਾਰਚ ਕੱਢਿਆ ਜਾ ਰਿਹਾ। ਉਹਨਾਂ ਨੇ ਮੰਗ ਕੀਤੀ ਹੈ ਕਿ ਸਰਕਾਰਾਂ ਨੂੰ ਇਹੋ ਜਿਹੇ ਦਰਿੰਦਿਆਂ ਨੂੰ ਫਾਂਸੀ ਦੀ ਸਜ਼ਾ ਜਾਂ ਗੋਲੀ ਮਾਰਨੀ ਚਾਹੀਦੀ ਹੈ। News Gaba, T V news, Kotkapura, Punjab.